ਅੱਜ ਬੇਰੀ ਸਾਹ ਵੱਲੋਂ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਗਿਆ ਲਾਲਾ ਜਗਤ ਨਾਰਾਇਣ ਜੀ ਦੀ 42 ਪੁੰਨਤ ਜੀ ਮੈਂ ਮਾਣ ਵੀ ਹੈ ਔਰ ਖੁਸ਼ੀ ਵੀ ਹੈ ਵੀ ਐਸਾ ਜਿਹੜਾ ਨੇਕ ਉਪਰਾਲਾ ਕਿਉਂਕਿ ਜਿਹੜਾ ਖੂਨਦਾਨ ਦਾ ਕੈਂਪ ਹੁੰਦਾ ਹੈ ਜਿਹੜਾ ਖੂਨ ਕਿਸੇ ਨੂੰ ਦੇਣਾ ਉਹ ਇੱਕ ਬੜਾ ਵੱਡਾ ਦਾਨ ਹੁੰਦਾ ਹੈ ਸੋ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਲਾਲਾ ਜੀ ਦੀ ਯਾਦ ਦੇ ਵਿੱਚ ਜਿਹੜੇ ਕੈਂਪ ਲਾਉਂਦੇ ਨੇ ਔਰ ਅਨੇਕਾਂ ਹੋਰ ਵੀ ਜਿੱਥੇ ਕਿਤੇ ਜਰੂਰਤਮੰਦ ਪਰਿਵਾਰਾਂ ਨੂੰ ਲੋੜ ਪੈਂਦੀ ਹੈ ਉੱਥੇ ਵੀ ਇਹ ਚਟਾਨ ਬਣ ਕੇ ਖੜਦੀ ਹੈ ਸਾਰੀ ਟੀਮ ਖੜਦੀ ਹੈ ਸਾਡੇ ਬੌਜੀ ਖੜਦੇ ਨੇ 베ਰੀ ਸਾਹਿਬ ਖੜਦੇ ਨੇ ਸਾਰੀ ਸਮੁੱਚੀ ਟੀਮ ਖੜਦੀ ਹੈ ਮੈਂ ਅੱਜ ਇਸ ਕੈਂਪ ਦੇ ਵਿੱਚ ਆ ਕੇ ਮਨ ਨੂੰ ਬੜਾ ਸਕੂਨ ਮਿਲਿਆ ਔਰ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਨੂੰ ਹੋਰ ਦਿਨ ਦੁਗਣੀ ਰਾਤ ਚੁਗਰੀ ਜਿਹੀ ਇਤਰਾਦੀਆਂ ਨੇਮਤਾ ਹੁੰਦੀਆਂ ਰਹਿਣ ਧੰਨਵਾਦ ਅੱਜ ਪੰਜਾਬ ਕੇਸਰੀ ਗੁਪਤੇ ਸਥਾਪਕ ਅਮਰ ਸ਼ਹੀਦ ਲਾਲਾ ਜਗਨਨਾਰਾਇਣ ਜੀ ਦੀ 44ਵੀਂ ਪੁੰਨਤਤੀ ਦੇ ਮੌਕੇ ਤੇ EMC ਸਕੂਲ ਬਟਾਲਾ ਵਿਖੇ ਇੱਕ ਬਲੱਡ ਮਿਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਇਸ ਕੈਂਪ ਦੇ ਵਿੱਚ ਜਿੱਥੇ ਅੱਜ ਸਾਨੂੰ ਪਰਵਾਹ ਹੁੰਗਾਰਾ ਮਿਲਿਆ ਉੱਥੇ ਹੁਣ ਤੱਕ ਸਾਡੇ 80 ਯੂਨਿਟ ਦੇ ਕਰੀਬ ਬਲੱਡ ਇਕੱਠਾ ਹੋ ਚੁੱਕਾ ਔਰ ਹਜੇ ਵੀ ਡੋਨਰ ਜੋ ਹੈ ਬਲੱਡ ਦੇਣ ਲਈ ਆ ਰਹੇ ਨੇ ਅੱਜ ਮੈਂ EMC ਹਸਪੀਟਲ ਦੇ ਚੇਅਰਮੈਨ ਪਵਨ ਅਰੋੜਾ ਜੀ ਡਾਇਰੈਕਟਰ ਰਿਸ਼ਭ ਅਰੋੜਾ ਜੀ ਸਾਡੇ ਸੋਲ ਸਾਹਿਬ ਔਰ ਸਾਡੇ ਗੋਲਦੀ ਜੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਇਹ ਇਹਨਾਂ ਦੀ ਸਾਰੀ ਟੀਮ ਨੇ ਸਾਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਔਰ ਇਸ ਕੈਂਪ ਨੂੰ ਸਫਲ ਬਣਾਣ ਲਈ ਇਹਨਾਂ ਦਾ ਵਿਸ਼ੇਸ਼ ਯੋਗਦਾਨ ਜਿਹੜਾ ਉਹਦੇ ਲਈ ਮੈਂ ਪੰਜਾਬ ਕੇਸਰੀ ਪਰਿਵਾਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਗਾਹ ਮੀਂਸੇ ਤਰ੍ਹਾਂ ਇਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ ਔਰ ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰਦੇ ਹਾਂ ਤੇ ਅਸੀਂ ਹਰ ਸਾਲ ਲਾਇਨਸ ਕਲੱਬ ਬਟਾਲਾ ਲੋਟਸ ਈਐਮਸੀ ਹਸਪੀਟਲ ਬਟਾਲਾ ਉਹਨਾਂ ਦੇ ਸਹਿਯੋਗ ਤੇ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਅੱਜ ਵੀ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਨੂੰ ਬਹੁਤ ਪਰਵਾਹ ਔਰ ਬਹੁਤ ਅੱਛੇ ਢੰਗ ਨਾਲ ਲੋਕਾਂ ਨੇ ਖੂਨਦਾਨ ਕਰਨ ਵਿੱਚ ਰੁਚੀ ਦਿਖਾਈ ਹੈ ਮੈਂ ਸਾਰੇ ਖੂਨਦਾਨ ਕਰਨ ਵਾਲੇ ਦਾਨੀ ਸਜਣਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਇਸ ਦੇ ਨਾਲ ਨਾਲ ਸਾਡੇ ਪੰਜਾਬ ਕੇਸੀ ਗਰੁੱਪ ਦੇ ਚੀਫ ਐਡੀਟਰ ਸ਼੍ਰੀ ਪਦਮਚੀਰੀ ਵੀਰੇ ਚੋਪੜਾ ਜੀ ਸ਼੍ਰੀ ਉਹਨਾ ਚੋਪੜਾ ਜੀ ਔਰ ਸ਼੍ਰੀ ਅਮਰ ਚੋਪੜਾ ਜੀ ਉਹਨਾਂ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਹਮੇਸ਼ਾ-ਹਮੇਸ਼ਾ ਦਿੱਤੇ ਜਾਂਦੇ ਹਨ ਅਸੀਂ ਉਹਨਾਂ ਦੇ ਮੁਤਾਬਕ ਅਗਲੇ ਕੰਮ ਕਰਦੇ ਹਾਂ ਔਰ ਉਹਦੇ ਮੁਤਾਬਕ ਹੀ ਸਾਰਾ ਕੈਂਪ ਜਿੱਤਗੀ ਤੇ ਜਾ ਮੇਲੇ ਅੱਜ ਜੋ ਪੰਜਾਬ ਦੇ ਵਿੱਚ ਸਮੂਚੇ ਅ ਅਖਬਾਰ ਦੇ ਸਾਡੇ ਦਫ਼ਤਰਾਂ ਵੱਲੋਂ ਜੋ ਕੈਂਪ ਲਗਾਏ ਗਏ ਨੇ ਸਭ ਆਫਿਸਿਸ ਵੱਲੋਂ ਕੈਂਪ ਲਗਾਏ ਗਏ ਨੇ ਉਸ ਨਾਲ ਹਜ਼ਾਰਾਂ ਬੋਤਲਾਂ ਜਿਹੜੀਆਂ ਖੂਨ ਦੀਆਂ ਇਕੱਠੀਆਂ ਹੋਈਆਂ ਹੋਣੀਆਂ ਔਰ ਇਹ ਜਿਹੜੀਆਂ ਇਕੱਠੀਆਂ ਹੋਈਆਂ ਬੋਤਲਾਂ ਨੇ ਇਹ ਜ਼ਰੂਰਤਮੰਦ ਲੋਕਾਂ ਦੇ ਮਦਦ ਲਈ ਅਗਿਆਨ ਗਈਆਂ ਔਰ ਇਸ ਉਪਰਾਲੇ ਲਈ ਮੈਂ ਆਪਣੇ ਪੰਜਾਬ ਕੇਸੀ ਗਰੁੱਪ ਦੇ ਮੁੱਖ ਸੰਪਾਦਕ ਔਰ ਸੰਪਾਦਕ ਔਰ ਨਾਲ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਇਸ ਉਪਰਾਲੇ ਜੋ ਸਾਨੂੰ ਹੀ ਨਾਲ ਆਪਣੇ ਜੋੜਿਆ ਉਹਨਾਂ ਨੇ ਔਰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਥੈਂਕ ਯੂ